ਅੰਮ੍ਰਿਤਸਰ ਅ, ਇੱਕ ਹਾਈ ਲੈਵਲ ਸਿਕਿਉਰਿਟੀ ਤੇ law and order review meeting ਕੀਤੀ ਗਈ, ਜਿਸ ਦੇ ਵਿੱਚ ਐਂਟੀ ਗੈਂਗਸਟਰ ਟਾਸਕ ਫੋਰਸ ਦੇ ਮੁਖੀ ਸ਼੍ਰੀ ਪ੍ਰਮੋਦ ਮਾਨ, ਕਾਊਂਟਰ ਇੰਟੈਲੀਜੈਂਸ ਦੇ ਇੰਚਾਰਜ ਸ਼੍ਰੀ ਅਮਿਤ ਪ੍ਰਸਾਦ ਜੀ, Commissioner of Police Amritsar, D I G Border Range, Border Range ਦੇ ਸਭੀ ਐਸਐਸਪੀਜ਼, ਐਸਐਸਪੀ ਬਟਾਲਾ, ਗੁਰਦਾਸਪੁਰ, ਪਠਾਨਕੋਟ ਅਤੇ ਐਸਐਸਪੀ ਤਰਨਤਾਰਨ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸੀਗੇ। ਤੇ ਜਿਹੜੇ ਫੈਸਟੀਵਲ ਸੀਜ਼ਨ ਨੂੰ ਵੇਖਦੇ ਹੋਏ ਜਿਹੜੇ ਅ, ਸਾਡੇ ਕੋਲ ਇਨਪੁਟਸ ਆ ਰਹੇ ਹੈਗੇ, ਆਪਰੇਸ਼ਨ ਸਿੰਦੂਰ ਤੋਂ ਬਾਅਦ ਅ, ਪਾਕਿਸਤਾਨ ਤੇ ਪਾਕਿਸਤਾਨ ਦੀ ਆਈਐਸਆਈ ਨੇ ਪੁਰਜੋਰ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਡਿਸਟਰਬੈਂਸਸ ਫੈਲਾਏ ਜਾਣ, ਤੇ ਉਸ ਦੇ ਲਈ ਸਿਕਿਉਰਿਟੀ ਮੈਜਰਸ ਰਿਵਿਊ ਕੀਤੇ ਗਏ ਅੱਜ। ਤੇ ਅ, ਸਾਰੇ ਇਨਪੁਟਸ ਨੂੰ ਧਿਆਨ ਵਿੱਚ ਰੱਖ ਕੇ ਸਟੇਟ ਦੇ ਵਿੱਚ ਫੋਰਸ ਦੀ ਪ੍ਰੈਜ਼ੈਂਸ ਵੀ ਵਧਾਈ ਗਈ ਹੈ। ਸਾਡੇ ਕੋਲ ਸੱਤ ਬੀਐਸਐਫ ਦੀ ਕੰਪਨੀ ਸਾਨੂੰ ਦਿੱਤੀਆਂ ਗਈਆਂ, ਜੋ ਇੱਕ ਕੰਪਨੀ ਪਰ ਬਾਰਡਰ ਡਿਸਟ੍ਰਿਕਟ ਅਸੀਂ ਡਿਪਲੋਏ ਕੀਤੀ ਹੈ, ਤੇ ਆਪਣੇ ਰਿਸੋਰਸਸ ਤੋਂ ਅਸੀਂ ਪੰਜਾਹ ਕੰਪਨੀਆਂ ਉਹ ਅਸੀਂ ਅ, ਸਾਰੇ ਡਿਸਟ੍ਰਿਕਟਸ ਤੇ ਹਾਈ ਅਲਰਟ ਤੇ ਡਿਪਲੋਇਮੈਂਟ ਕੀਤੀ ਹੈ, ਤਾਂ ਕਿ ਫੋਰਸ ਦੀ ਪ੍ਰੈਜ਼ੈਂਸ ਤੇ ਵਿਜ਼ਿਬਿਲਟੀ ਰਵੇ। ਤੇ ਇਸ ਦੇ ਨਾਲ ਹੀ ਅਸੀਂ ਕੱਲ ਇੱਕ anti organised crime helpline launch ਕੀਤੀ ਹੈ, ਇੱਕ ਅੱਠ ਜ਼ੀਰੋ ਜ਼ੀਰੋ, ਤਿੰਨ ਤਿੰਨ ਜ਼ੀਰੋ, ਇੱਕ ਇੱਕ ਜ਼ੀਰੋ, ਇਹ ਟੋਲ ਫ੍ਰੀ ਨੰਬਰ ਜਿਹੜਾ ਇੱਕ ਸੌ ਬਾਰਾਂ ਦੇ ਨਾਲ ਇੰਟੀਗ੍ਰੇਟ ਕਰਕੇ ਇਸ ਤੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਕੋਈ ਇਨਫੋਰਮੇਸ਼ਨ ਹੈ, ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਸ ਹੈਲਪਲਾਈਨ ਦੀ ਵਰਤੋਂ ਵੱਧ ਤੋਂ ਵੱਧ ਕਰੋ ਤੇ ਇਸ ਤੇ ਕਾਲਾਂ ਕਰੋ। ਤੁਹਾਡੀ ਆਇਡੈਂਟੀਟੀ ਜਿਹੜੀ ਉਹ ਸੀਕ੍ਰੀਟ ਰੱਖੀ ਜਾਊਗੀ। Depending on the nature of information, A G T F ਜਾਂ ਡਿਸਟ੍ਰਿਕਟ ਦੇ ਪੁਲਿਸ ਆਫੀਸਰਸ ਉਸ ਤੇ ਰਿਸਪੌਂਡ ਕਰਨਗੇ। ਤੇ ਇਸ ਦੇ ਨਾਲ ਹੀ ਅਸੀਂ ਅ, ਜਿਹੜਾ ਹੈਗਾ ਅ, ਅ, ਮ, ਕਾਫੀ ਐਕਟਿਵ ਤਰੀਕੇ ਨਾਲ ਇਹ ਪਿਛਲੇ ਸਾਲ ਸੈਪਟੈਂਬਰ ਤੋਂ ਹੁਣ ਤੱਕ ਛੱਬੀ ਜਿਹੜੇ ਅਸੀਂ ਟੈਰਰ ਮੋਡਿਊਲਸ ਬਸਟ ਕਰ ਚੁੱਕੇ ਹੈਗੇ, ਜਿਸ ਦੇ ਵਿੱਚ ਅਠਾਸੀ ਜਿਹੜੇ ਅਕਿਊਜ਼ਡ have been arrested. ਤਕਰੀਬਨ ਸਾਰੇ ਕੇਸਿਸ ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਗੈਂਗਸ ਨਾਲ ਐਸੋਸੀਏਟਿਡ ਸੀਗੇ, ਵਰਕਆਊਟ ਹੋ ਗਏ ਹੈਗੇ। ਇਹ ਤ- ਪਿਛਲੇ ਅੱਠ ਮਹੀਨੇ ਦੇ ਵਿੱਚ ਵੀਹ ਇਨਸੀਡੈਂਟਸ ਹੋਏ ਸੀਗੇ ਮਰਡਰ ਦੇ, ਜਿਸ ਦੇ ਵਿੱਚ ਅਠਾਰਾਂ ਕੇਸਾਂ ਦੇ ਵਿੱਚ ਮੁਲਜ਼ਮਾਂ ਨੂੰ ਅਰੈਸਟ ਕੀਤਾ ਜਾ ਚੁੱਕਾ ਹੈ ਤੇ ਦੂਜੇ ਕੇਸਾਂ ਦੇ ਵਿੱਚ ਮੁਲਜ਼ਮ ਜਿਹੜੇ ਸ਼- ਉਹਨਾਂ ਦੀ ਸ਼ਨਾਖਤ ਹੋ ਗਈ ਹੈ ਤੇ ਬਹੁਤ ਛੇਤੀ ਉਹਨਾਂ ਨੂੰ ਅਰੈਸਟ ਕਰ ਲਿਆ ਜਾਊਗਾ। ਜਿਹੜਾ ਅ, ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਜਿਹੜਾ ਹੈਗਾ ਇੱਕ ਮਾਰਚ ਦੋ ਹਜ਼ਾਰ ਪੱਚੀ ਤੋਂ ਲਾਂਚ ਹੋਇਆ ਸੀ, ਉਸ ਦੇ ਵਿੱਚ ਹੁਣ ਤੱਕ ਵੀਹ ਹਜ਼ਾਰ ਚਾਰ ਸੌ ਚੌਦਾਂ ਐਫ ਆਈ ਆਰਸ ਦਰਜ ਹੋ ਚੁੱਕੀਆਂ ਹੈ ਤੇ ਇਕੱਤੀ ਹਜ਼ਾਰ ਇੱਕ ਸੌ ਸਤੱਤਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤੇਰਾਂ ਸੌ ਬਤਾਲੀ ਕਿਲੋ ਹੈਰੋਇਨ, ਚੌਵੀ ਹਜ਼ਾਰ ਅੱਠ ਸੌ ਕੇਜੀ ਪੌਪੀ ਹਸਕ, ਚਾਰ ਸੌ ਚੌਂਤੀ ਕੇਜੀ ਓਪੀਅਮ, ਚਾਰ ਸੌ ਅਠਾਨਵੇਂ ਕੇਜੀ ਗਾਂਜਾ ਤੇ ਛੱਤੀ ਲੱਖ ਟੈਬਲੇਟਸ ਅਤੇ ਇੰਜੈਕਸ਼ਨ ਰਿਕਵਰ ਹੋਈ। ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਪੰਜਾਬ ਦੇ ਵਿੱਚ ਹਾਰਮਨੀ ਤੇ ਪੀਸ ਮੇਨਟੇਨ ਕਰਨ। I would request for any questions.
सर, अमृतसर को कैसे देख रहे हो सर आप? जैसे अमृतसर में आप देख सकते हैं कि रोज अ, किलो के हिसाब से हेरोइन पकड़ी जा रही है और अ, बीते दिन ही अ, अमृतसर एस एस अमृतसर कमिश्नर के द्वारा जो खालिस्तानी समर्थक हैं, जो पंजाब का माहौल खराब करने की कोशिश कर रहे थे, खालिस्तानी नारे लिख रहे थे, उनको भी बस्ट किया गया। कैसे देख रहे हैं सर? एक बड़ी कामयाबी है ये अमृतसर पुलिस की।
ਇਹ ਅੰਮ੍ਰਿਤਸਰ ਪੁਲਿਸ ਨੂੰ ਮੈਂ ਮੁਬਾਰਕਬਾਦ ਦਾਂਗਾ ਜੀ, ਕਮਿਸ਼ਨਰ ਸਾਹਿਬ ਨੂੰ ਕੰਗ੍ਰੈਚੁਲੇਟ ਕਰਾਂਗਾ। ਦੇਖੋ, ਇਹ ਫਲੱਡਸ ਤੋਂ ਬਾਅਦ ਇਹ ਟ੍ਰੈਂਡ ਹੁੰਦਾ ਹੈ ਕਿ ਜਿਹੜੀ ਸਮਗਲਿੰਗ ਦੇ ਵਿੱਚ ਰਾਈਜ਼ ਹੁੰਦੀ ਹੈ। ਇਸ ਕਰਕੇ ਬਹੁਤ ਹੀ ਮੁਸਤੈਦੀ ਤੇ ਅਲਰਟਨੈਸ ਨਾਲ ਅਸੀਂ, ਸਾਡੀ ਸਾਰੀ ਯੂਨਿਟਸ ਇਸ ਤੇ ਕੰਮ ਕਰ ਰਹੀ ਹੈ। ਇਨਫੋਰਮੇਸ਼ਨ ਨੂੰ ਡਿਵੈਲਪ ਕੀਤਾ ਜਾਂਦਾ ਹੈ, ਜਿਹੜੇ ਏਰੀਆਜ਼ ਵਲਨਰੇਬਲ ਹੈ, ਜਿਨ੍ਹਾਂ ਦੇ ਰਾਹੀਂ ਸਮਗਲਿੰਗ ਹੁੰਦੀ ਹੈ। ਬੀਐਸਐਫ ਨਾਲ ਸਾਡਾ ਬਹੁਤ ਚੰਗਾ ਤਾਲਮੇਲ ਹੈ ਤੇ ਬੀਐਸਐਫ ਤੇ ਪੰਜਾਬ ਪੁਲਿਸ ਮਿਲ ਕੇ ਉਨ ਰੂਟਸ ਤੇ ਨਿਗਰਾਨੀ ਉਨ ਸਾਡੀ ਜਿਹੜੀ ਵਧੀ ਹੈ ਤੇ ਸਾਡੀ ਰਿਕਵਰੀ ਵਧੀ ਹੈ। ਤੇ ਅਸੀਂ ਬਿਲਕੁਲ ਜਿਹੜਾ zero tolerance for drug smuggling, trans border drug smuggling। ਇੱਕ ਟ੍ਰੈਂਡ ਅਸੀਂ ਹੋਰ ਦੇਖਿਆ, ਮੈਂ ਦੱਸਣਾ ਚਾਹਾਂਗਾ ਕਿ ਹੁਣ ਹੈਰੋਇਨ ਦੇ ਨਾਲ ਨਾਲ ਉਹ ਛੋਟੇ ਵੈਪਨਸ ਆ ਰਹੇ ਹੈਗੇ। ਸੈਪਟੈਂਬਰ ਦੋ ਹਜ਼ਾਰ ਪੱਚੀ ਦੇ ਵਿੱਚ ਕੱਲੇ ਅਠੱਤਰ ਅਸੀਂ ਸਮਾਲ ਵੈਪਨਸ ਸੀਜ਼ ਕਰ ਚੁੱਕੇ ਹਾਂ, ਜਿਸ ਦੇ ਵਿੱਚ ਸਤਾਈ ਪਿਸਟਲਸ ਸੀਆਈਏ ਫਿਰੋਜ਼ਪੁਰ ਨੇ ਸੀਜ਼ ਕੀਤੇ ਸੀਗੇ, ਇੱਕੀ ਪਿਸਟਲਸ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਤੇ ਉਨੱਤੀ ਪਿਸਟਲਸ ਜਿਹੜੇ ਸੀਪੀ ਅੰਮ੍ਰਿਤਸਰ ਦੀ ਟੀਮ ਨੇ ਸੀਜ਼ ਕੀਤੇ ਸੀਗੇ। ਤੇ ਇਹ ਜਿਹੜੇ ਸਮਾਲ ਵੈਪਨਸ ਦੀ ਸਮਗਲਿੰਗ ਦੇ ਵਿੱਚ ਕਾਫੀ ਜਿਹੜਾ ਹੈਗਾ ਕਾਫੀ ਇਨਕਰੀਜ਼ ਹੋਈ ਹੈ ਤੇ ਉਸ ਉਸ ਦੀ ਜਿਹੜੀ ਅਹ, ਵਰਤੋਂ ਅਹ, ਪੂਰੇ ਕ੍ਰਾਈਮ ਦੇ ਵਿੱਚ ਕੀਤੀ ਜਾ ਰਹੀ ਹੈ। ਇਹ ਵੀ ਇੱਕ ਆਈਐਸਆਈ ਦੀ ਸਾਜ਼ਿਸ਼ ਹੈਗੀ ਕਿ ਹੈਰੋਇਨ ਦੇ ਨਾਲ, ਡਰੱਗਸ ਦੇ ਨਾਲ ਵੈਪਨਸ ਪੁਸ਼ਿੰਗ ਕੀਤੇ ਜਾਣ।
ਸਰ, ਜਿਹੜੇ ਆਫਟਰ ਫਲੱਡਸ ਜਿਵੇਂ ਪਠਾਨਕੋਟ, ਗੁਰਦਾਸਪੁਰ ਜਾਂ ਅੰਮ੍ਰਿਤਸਰ ਰੂਰਲ, ਫਿਰੋਜ਼ਪੁਰ, ਤੁਸੀਂ ਸਾਰੇ ਏਰੀਆ ਦੇ ਵਿੱਚ ਪਹੁੰਚ ਕੇ ਗਏ ਸੀ। ਫਲੱਡ ਤੋਂ ਬਾਅਦ ਉੱਥੇ ਜਿਹੜੀ ਸਿਕਿਉਰਿਟੀ ਪੁਆਇੰਟਸ ਜਿਹੜੇ ਸੀਗੇ, ਕੁਝ ਪਾਕਿਸਤਾਨ ਉਸ ਤੋਂ ਕੋਸ਼ਿਸ਼ ਦੇ ਵਿੱਚ ਹੈ। ਸੀਪੀ ਸਾਹਿਬ ਨੇ ਪਿਛਲੇ ਦਿਨਾਂ ਦੇ ਵਿੱਚ ਕੁਝ ਜਿਹੜੀਆਂ ਰਿਕਵਰੀਜ਼ ਹੋਈਆਂ ਨਾ, ਐਸੇ ਪੁਆਇੰਟਸ ਦੇਖੇ ਕਿ ਫਲੱਡਸ ਦੀ ਆੜ ਦੇ ਵਿੱਚ ਉਹ ਹੈਰੋਇਨ ਜਾਂ ਵੈਪਨਸ ਦੀ ਅਹ, ਤਸਕਰੀ ਕਰਨ ਦੀ ਕੋਸ਼ਿਸ਼ 'ਚ ਰਹਿੰਦੇ ਨੇ, ਭੇਜਣ ਦੀ ਕੋਸ਼ਿਸ਼। ਤਾਂ ਉਸ ਪੁਆਇੰਟ ਦੇ ਉੱਤੇ ਨਜ਼ਰ ਹੈ ਸਰ ਪੁਲਿਸ ਦੀ? ਕਿਉਂਕਿ ਆਫਟਰ ਫਲੱਡਸ ਕੁਝ ਪੁਆਇੰਟਸ ਜ਼ਰੂਰ ਵੀਕ ਉਹਨਾਂ ਨੂੰ ਲੱਗਦਾ ਕਿ ਹੋਏ ਹੋਣਗੇ ਜੀ।
ਨਹੀਂ, ਤੁਹਾਡਾ ਬੜਾ ਰੈਲੇਵੈਂਟ ਕੁਐਸਚਨ ਹੈ ਕਿ ਅ, ਅ, ਅਸੀਂ ਪੂਰੀ ਤਰ੍ਹਾਂ ਸਜਗ ਹੈਗੇ। ਅਸੀਂ ਉਸ ਬੀਐਸਐਫ ਦੇ ਨਾਲ ਤਾਲਮੇਲ ਕਰਕੇ ਅਸੀਂ ਉਨ ਪੁਆਇੰਟਸ ਨੂੰ ਆਇਡੈਂਟੀਫਾਈ ਵੀ ਕੀਤਾ ਹੈ। ਰਦਰ ਮੈਂ ਗੱਲ ਹੋਰ ਐਡ ਕਰਾਂਗਾ, ਪਠਾਨਕੋਟ ਸਾਈਡ ਕੁਝ ਇਨਫਿਲਟ੍ਰੇਸ਼ਨ ਰੂਟਸ ਵੀ ਸਿਕਿਉਰਿਟੀ ਫੋਰਸਸ ਨੇ ਆਇਡੈਂਟੀਫਾਈ ਕੀਤੇ ਹੈ। ਸੋ ਆਰਮੀ, ਬੀਐਸਐਫ, ਸਟੇਟ ਪੁਲਿਸ ਮਿਲ ਕੇ ਅਸੀਂ ਉੱਥੇ ਚੌਕਸੀ ਵਧਾਈ ਹੈ ਤੇ ਇਹ ਸਾਡੇ ਪੂਰੀ ਤਰ੍ਹਾਂ ਐਫਰਟਸ ਹੈ ਕਿ ਸਾਡਾ ਸਟੇਟ ਜਿਹੜਾ ਹੈਗਾ ਉਹ ਬਿਲਕੁਲ ਮਹਿਫੂਜ਼ ਰਹੇ।
ਸਰ, ਹਥਿਆਰਾਂ ਨੂੰ ਲੈ ਕੇ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਰਿਕਵਰੀਆਂ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਕੀਤੀਆਂ ਗਈਆਂ ਨੇ, ਬਹੁਤ ਸਾਰੇ ਹਥਿਆਰ ਫੜੇ ਗਏ ਨੇ। ਤਿਉਹਾਰਾਂ ਦੇ ਦਿਨ ਸਟਾਰਟ ਹੋ ਰਹੇ ਨੇ, ਕੋਈ ਹੋਰ ਸਿਕਿਉਰਿਟੀ ਇੰਤਜ਼ਾਮ ਕੀਤੇ ਜਾਣਗੇ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ?
ਜਿਵੇਂ ਮੈਂ ਕਿਹਾ, ਅਸੀਂ ਇੱਕ ਤੇ ਐਡੀਸ਼ਨਲ ਫੋਰਸਸ ਦਿੱਤੀਆਂ ਹੈ, ਸਤਵੰਜਾ ਕੰਪਨੀਆਂ, ਜਿਨ੍ਹਾਂ ਚੋਂ ਸੱਤ ਜਿਹੜੇ ਪੈਰਾਮਿਲਟਰੀ ਫੋਰਸਸ ਦੀ ਕੰਪਨੀਆਂ ਤੇ ਪੰਜਾਹ ਕੰਪਨੀਆਂ ਪਲਾ- ਪੰਜਾਬ ਪੁਲਿਸ ਦੀ। ਇਹ ਡਿਸਟ੍ਰਿਕਟਸ ਤੇ ਕਮਿਸ਼ਨਰੇਟਸ ਨੂੰ ਐਡੀਸ਼ਨਲ ਫੋਰਸ ਦਿੱਤੀ ਗਈ ਹੈ। ਅੰਮ੍ਰਿਤਸਰ ਨੂੰ ਵੀ ਐਡੀਸ਼ਨਲ ਫੋਰਸ ਦਿੱਤੀ ਗਈ ਹੈ। ਫੋਰਸ ਦੀ ਵਿਜ਼ਿਬਿਲਟੀ, ਡਿਪਲੋਇਮੈਂਟ, ਵਹੀਕਲ ਚੈਕਿੰਗ ਤੇ ਸਾਡਾ ਕਾਫੀ ਫੋਕਸ ਹੈ।
ਸਰ,
ਇੱਕ ਤੇ
ਅਜਨਾਲਾ ਏਰੀਆ ਦੇ ਵਿੱਚ ਅਜਨਾਲਾ ਏਰੀਆ ਦੇ Drone activity ਬਹੁਤ ਜ਼ਿਆਦਾ।
Excuse me, sir. Sir, anti drone system ਦੇ ਨਾਲ ਕੀ ਸਰਹੱਦ ਪਾਰੋਂ ਜੋ ਨਸ਼ਾ ਆਉਂਦਾ ਰਿਹਾ ਜਾਂ ਬਾਕੀ ਹੋਰ ਵੱਡੀਆਂ ਖੇਪਾਂ ਆਉਂਦੇ ਰਹੇ ਨੇ, ਉਸ ਨਾਲ ਫਰਕ ਪਿਆ ਕੋਈ ਜਾਂ ਹੋਰ ਤਰੀਕਾ ਉਹਨਾਂ ਨੇ ਬਦਲਿਆ?
ਇਹ ਦੇਖੋ, ਇਹਨਾਂ ਨੇ ਬੜਾ ਇੰਟੈਲੀਜੈਂਟ ਕੁਐਸਚਨ ਪੁੱਛਿਆ ਜੀ ਕਿ ਮੈਂ ਜਿਵੇਂ ਕਹਿੰਦੇ ਜੀ, ਜਿਹੜਾ ਚੰਗਾ ਅਹ, ਉਹ ਹੁੰਦਾ ਹੈ ਸਕਿਲਡ ਪਰਸਨ, ਉਹ ਆਪਣੇ ਆਪਣਾ ਟ੍ਰੇਡ ਕਰਾਫਟ ਨਹੀਂ ਦੱਸਦਾ। ਸੋ ਅਸੀਂ ਟ੍ਰੇਡ ਕਰਾਫਟ ਨਹੀਂ ਦੱਸ ਸਕਦੇ ਤੇ ਇਜ਼ਾਫਾ ਹੋਇਆ ਹੈ, figures speak for themselves, ਤੇ ਇਸ ਤੋਂ ਜ਼ਿਆਦਾ ਕਹਿਣਾ ਥੋੜਾ ਪ੍ਰੋਪਰ ਨਹੀਂ ਹੋਊਗਾ।
ਸਰ, ਪੰਜਾਹ ਮੀਟਰ ਦਾ ਦਾਇਰਾ ਹੈ, ਪੰਜਾਹ ਮੀਟਰ ਦਾ ਸਰ ਦਾਇਰਾ ਹੈ ਬੀਐਸਐਫ ਦਾ।
ਦੇ ਵਿੱਚ ਡਰੋਨ
ਚਲੋ ਅਸੀਂ ਕਿਸੇ ਨੂੰ ਬਲੇਮ ਨਹੀਂ ਕਰਦੇ ਹੈਗੇ, ਬਟ ਬੀਐਸਐਫ ਆਪਣੇ ਪੱਧਰ ਤੇ ਕੰਮ ਕਰ ਰਹੀ ਹੈ, ਪਰ ਬੀਐਸਐਫ ਤੋਂ ਪਾਰ ਹੋ ਕੇ ਨਸ਼ਾ ਆ ਰਿਹਾ ਹੈ। ਕਦੀ ਸੱਤ ਕਿਲੋ ਫੜਿਆ ਜਾਂਦਾ ਹੈ, ਅਸੀਂ ਅੰਮ੍ਰਿਤਸਰ 'ਚ ਦੇਖ ਰਹੇ ਹਾਂ, ਡੀਆਈਜੀ ਬਾਰਡਰ ਰੇਂਜ ਤੇ ਦੇਖ ਰਹੇ ਹਾਂ, ਲਗਾਤਾਰ ਨਸ਼ਾ ਫੜਿਆ ਜਾ ਰਿਹਾ ਹੈ। ਬਾਰਡਰ ਤੇ ਕਿਉਂ ਨਹੀਂ ਰੋਕਿਆ ਜਾ ਰਿਹਾ? ਉਹਨਾਂ ਕੋਲ ਕਾਫੀ ਐਂਟੀ ਡਰੋਨ ਸਿਸਟਮਸ ਨੇ, ਹੋਰ ਵੀ ਚੀਜ਼ਾਂ ਨੇ, ਪਰ ਪਾਰ ਕਿਸ ਤਰ੍ਹਾਂ ਆ ਰਿਹਾ ਜੀ ਇਹ? ਇਸ ਦੇ ਵਿੱਚ ਨਲਾਇਕੀ ਕਿਸ ਦੀ ਹੈ?
ਦੇਖੋ ਜੀ, ਮੈਂ ਨਹੀਂ ਸਮਝਦਾ ਕਿਸੇ ਦੀ ਨਲਾਇਕੀ ਹੈ। ਮੈਂ ਤੇ ਬਲੇਮ ਪਾਕਿਸਤਾਨ ਨੂੰ ਕਰਾਂਗਾ। ਬੀਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਬੀਐਸਐਫ ਦੇ ਨਾਲ ਜੁਆਇੰਟਲੀ ਪੰਜਾਬ, ਅਸੀਂ ਬਿਲਕੁਲ ਸਾਂਝੇ ਤੌਰ ਤੇ ਕੰਮ ਕਰ ਰਹੇ ਹਾਂ। ਅਸੀਂ ਨੈਸ਼ਨਲ ਇੰਟਰਸਟ ਦੇ ਵਿੱਚ ਸਾਰੀ ਫੋਰਸਸ ਇਕੱਠੀਆਂ ਕੰਮ ਕਰ ਰਹੀਆਂ। ਇਹ ਤੇ ਪਾਕਿਸਤਾਨ ਦੀ ਗੇਮ ਪਲਾਨ ਹੈ। ਦੇਖੋ, ਪਾਕਿਸਤਾਨ ਚਾਹੁੰਦਾ ਹੈ ਕਿ ਇੰਡੀਆ ਦੇ ਵਿੱਚ ਅਫਰਾ ਤਫਰੀ ਫੈਲੇ, ਇੱਥੇ ਨਸ਼ਾ ਆਵੇ, ਪੰਜਾਬ ਦਾ ਜਿਹੜਾ ਯੂਥ ਹੈਗਾ ਉਸ ਨੂੰ ਉਹ ਚਾਹੁੰਦੇ ਐ- ਨਸ਼ੇ ਐਡਿਕਸ਼ਨ ਵੱਲ ਧਕੇਲਣਾ। ਤੇ ਅਸੀਂ ਜਿਹੜਾ ਹੈਗਾ ਤੁਹਾਡੇ ਸਹਿਯੋਗ ਨਾਲ, ਲੋਕਾਂ ਦੇ ਸਹਿਯੋਗ ਨਾਲ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ, ਤੇ ਇਸ ਤੇ ਅਸੀਂ ਬਿਲਕੁਲ ਆਪਣਾ ਕੰਮ ਨਿਰੰਤਰ ਜਾਰੀ ਰੱਖਾਂਗੇ।
ਸਰ, ਜਿਵੇਂ ਲਗਾਤਾਰ ਪਿਛਲੇ ਸਮੇਂ ਦੇ ਵਿੱਚ ਸਰ
ਸਰ, ਐਕਸਟੋਰਸ਼ਨ ਕੇਸਿਸ ਦਾ ਕੀ ਕਹਿਣਾ ਸਰ? ਐਕਸਟੋਰਸ਼ਨ ਕੇਸਿਸ ਵੱਧ ਰਹੇ ਨੇ ਤੇ ਇਵਨ ਫਾਇਰਿੰਗ ਦੇ ਕੇਸਿਸ ਉਹਦੇ ਕਾਰਨ ਵੱਧ ਰਹੇ ਨੇ।
There is zero tolerance for extortion or firing cases ਜਾਂ ਆਰਗੇਨਾਈਜ਼ਡ ਕ੍ਰਾਈਮ ਹੈ, ਅਸੀਂ ਬਿਲਕੁਲ ਨਹੀਂ ਟੋਲਰੇਟ ਕਰਾਂਗੇ। ਇਸੇ ਕਰਕੇ ਜਿਵੇਂ ਮੈਂ ਇਸ ਹੈਲਪਲਾਈਨ ਦਾ ਜ਼ਿਕਰ ਕੀਤਾ ਸੀ, ਮੈਂ ਲੋਕਾਂ ਨੂੰ ਇਨਕਰੇਜ ਕਰਾਂਗਾ ਕਿ ਤੁਸੀਂ ਇਹ ਰਿਪੋਰਟ ਕਰੋ ਸੌ। ਇਨਫੈਕਟ ਜਿਹੜੀ ਸਭ ਤੋਂ ਵੱਡੀ ਸਰਪ੍ਰਾਈਜ਼ ਦੀ ਗੱਲ ਹੈ, ਇਹ ਨੱਬੇ ਪਰਸੈਂਟ ਕਾਲਾਂ ਲੋਕਲ ਕ੍ਰਿਮੀਨਲਸ ਕਰਦੇ ਹੈ।
ਸਰ, ਇਸ ਦੇ ਵਿੱਚ ਆਪਾਂ
ਲੋਕ ਕਈ ਵਾਰੀ ਸਾਨੂੰ ਦੱਸਦੇ ਨਹੀਂ, ਤੁਸੀਂ ਪੁਲਿਸ ਨੂੰ ਦੱਸੋ, ਉਸ ਤੇ ਫੌਰੀ ਤੌਰ ਤੇ ਕਾਰਵਾਈ ਹੋਊਗੀ। ਜਿਹੜਾ ਵੀ ਕੇਸਾਂ ਦੇ ਵਿੱਚ ਇਨਵੋਲਵ ਹੋਊਗਾ, ਉਸ ਦੇ ਖਿਲਾਫ ਕਾਰਵਾਈ, ਲੀਗਲ ਕਾਰਵਾਈ ਕੀਤੀ ਜਾਊਗੀ।
ਪਿਛਲੇ ਸਮੇਂ ਦੇ ਵਿੱਚ ਸਰ ਸਰ
ਸਰ, ਇਸ ਦੇ ਵਿੱਚ ਐਡ ਆਨ ਕਰਦਾ, ਤੁਸੀਂ ਇੱਕ ਪਿੰਦੀ ਲੈ ਕੇ ਆਂਦਾ ਹੈ ਦੁਬਈ ਤੋਂ, ਇੱਕ ਪਿੰਦੀ ਅ, ਖਾਲਿਸਤਾਨੀ ਸਮਰਥਕ ਕਹਿ ਲਈਏ, ਗੈਂਗਸਟਰ ਕਹਿ ਲਈਏ। ਇਹ ਹੋਰ ਕਿੰਨੀਆਂ ਕੁ ਲਾਈਨਾਂ ਲੱਗੀਆਂ ਨੇ ਕਿ ਜਿਹੜੇ ਤੁਸੀਂ ਬਾਹਰਲੇ ਵਿਦੇਸ਼ਾਂ ਚੋਂ ਇਹ ਜਿਹੜੇ, ਜਿਸ ਤਰ੍ਹਾਂ ਭਾਜੀ ਨੇ ਪੁੱਛਿਆ ਕਿ ਫਿਰੌਤੀ ਦੀਆਂ ਕਾਲਸ ਕਰਦੇ ਸੀਗੇ ਜਾਂ ਉਹ ਅ, ਖਾਲਿਸਤਾਨੀ ਸਮਰਥਕ ਨਾਲ ਜੁੜੇ ਸੀਗੇ, ਤਾਂ ਹੋਰ ਕਿੰਨੇ ਕੁ ਲਿਸਟ ਬਣੀ ਹੋਈ ਹੈ ਜਿਨ੍ਹਾਂ ਨੂੰ ਤੁਸੀਂ ਬਾਹਰੋਂ ਇੱਥੇ ਲੈ ਕੇ ਆਓਗੇ?
ਦੇਖੋ ਜੀ, ਜਿਵੇਂ ਮੈਂ ਕਿਹਾ, ਅਸੀਂ ਬਿਲਕੁਲ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਇਹਨਾਂ ਦੇ ਨੋਡਸ ਜਾਂ ਹੈਂਡਲਰਸ ਇਹ ਬਾਹਰ ਬੈਠੇ ਹੈ, ਸੋ ਅਸੀਂ ਇਹਨਾਂ ਨੂੰ ਲਿਸਟ ਆਊਟ ਕਰਕੇ ਇਹ ਜਿਹੜੇ ਨੋਡਸ ਹੈਗੇ ਉਹਨਾਂ ਤੇ ਬਹੁਤ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਸਾਨੂੰ ਗਵਰਨਮੈਂਟ ਆਫ ਇੰਡੀਆ ਤੋਂ ਵੀ ਸਪੋਰਟ ਮਿਲ ਰਹੀ ਹੈ, ਦੂਜੇ ਦੇਸ਼ਾਂ ਦੀ ਪੁਲਿਸ ਤੋਂ ਵੀ ਸਪੋਰਟ ਮਿਲ ਰਹੀ ਹੈ। ਜਿਵੇਂ ਹੁਣ ਪਿੱਛੇ ਹੈਪੀ ਪਾਸੀਆਂ ਯੂ ਐਸ ਏ ਦੇ ਵਿੱਚ ਅਰੈਸਟ ਹੋਇਆ ਹੈ। ਸਾਡੇ ਆਪਰੇਸ਼ਨ ਦੂਜੇ ਦੇਸ਼ਾਂ 'ਚ ਵੀ ਚੱਲ ਰਹੇ ਹੈ। ਸਾਡਾ ਬਹੁਤ ਅੱਛਾ ਤਾਲਮੇਲ ਹੈ ਤੇ ਬਹੁਤ ਜਲਦ ਅਸੀਂ ਹੋਰ ਇਸ ਤਰ੍ਹਾਂ ਦੇ ਕ੍ਰਿਮੀਨਲਸ ਨੂੰ ਲੈ ਕੇ ਆਵਾਂਗੇ।
ਸਰ, ਅਜਨਾਲਾ ਬਾਰਡਰ ਏਰੀਆ ਦੇ ਵਿੱਚ ਡਰੋਨ ਐਕਟੀਵਿਟੀ ਬਹੁਤ ਜ਼ਿਆਦਾ ਹੋ ਹੁੰਦੀ ਆ, ਕਨਸਾਈਨਮੈਂਟਸ ਵੀ ਫੜੀਆਂ ਜਾਂਦੀਆਂ।
ਸਰ, ਜਿਹੜੇ ਤੁਸੀਂ ਪੰਜਾਬ sir sir sir
ਕੁਝ ਦਿਨਾਂ ਤੋਂ ਇਲੀਗਲ ਮਾਈਨਿੰਗ ਹੋ ਰਹੀ ਆ, ਲੱਗਦਾ ਉਹਦੀ ਆੜ ਦੇ ਵਿੱਚ ਕੁਝ ਲੋਕ ਜਿਹੜਾ ਬਾਰਡਰ ਤੇ ਜਿਹੜੇ ਕੰਮ ਕਰਦੇ ਨੇ, ਰਾਤ ਨੂੰ ਜਿਹੜਾ ਵਾ ਉਹ ਹੈਰੋਇਨ ਦਾ ਖੇਪ ਜਿਹੜੀ ਲਿਆ ਸਕਦੇ ਨੇ। ਉਸ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਕਿ ਜਿਹੜੀ ਇਲੀਗਲ ਮਾਈਨਿੰਗ ਚੱਲ ਰਹੀ ਹੈ, ਉਹਨਾਂ ਲੋਕਾਂ ਤੇ ਵੀ ਨਜ਼ਰ ਰੱਖੀ ਜਾਵੇ ਜਿਹੜੇ।
ਬਿਲਕੁਲ ਜੀ, ਜ- ਹਰ ਤਰ੍ਹਾਂ ਦੇ ਕ੍ਰਾਈਮ ਤੇ ਅਸੀਂ ਨਜ਼ਰ ਰੱਖਾਂਗੇ ਤੇ ਰੋਕਾਂਗੇ। ਮਾਈਨਿੰਗ ਡਿਪਾਰਟਮੈਂਟ ਦੇ ਨਾਲ ਤਾਲਮੇਲ ਕਰਕੇ ਅਸੀਂ ਉਹਨਾਂ ਨੂੰ ਪੂਰਾ ਸਹਿਯੋਗ ਦਾਂਗੇ ਤੇ ਇਫੈਕਟਿਵ ਕਾਰਵਾਈ ਕਰਾਂਗੇ।
sir ਜਿਵੇਂ ਅਹ, ਸਰ, ਤੁਹਾਡੇ ਜਿਵੇਂ ਅਹ, ਤੁਸੀਂ ਦੱਸਿਆ ਪਿਛਲੇ ਸਮੇਂ ਤੁਸੀਂ ਖੁਦ ਵੀ ਦੌਰਾ ਕੀਤਾ ਸੀ, ਮੁਲਾਜ਼ਮਾਂ ਦੀ ਗੱਲ, ਤੁਸੀਂ ਛੁੱਟੀ ਵੀ ਉਹਨਾਂ ਲਈ ਸ਼ੁਰੂ ਕੀਤੀ ਸੀ, ਬਟ ਕੋਈ ਵੀ ਤਿਉਹਾਰ ਹੁੰਦੇ, ਕਿਸੇ ਵੀ ਤਰ੍ਹਾਂ ਦੇ ਐਕਟਿਵ ਜਾਂ ਫਲੱਡ ਸੀਗੀ, ਤਾਂ ਪੁਲਿਸ ਮੁਲਾਜ਼ਮਾਂ ਦੀ ਡਿਊਟੀ ਅਫੈਕਟ ਹੁੰਦੀ। ਜਿਵੇਂ ਅਹ, ਦਿਨ ਇਸ ਤਰ੍ਹਾਂ ਲੱਗਦਾ ਕਿ ਇਹਨਾਂ ਨੂੰ ਛੱਤੀ ਘੰਟੇ ਚਾਹੀਦੇ। ਇਹਨਾਂ ਮੁਲਾਜ਼ਮਾਂ ਦੀ ਬੈਟਰਮੈਂਟ ਦੇ ਲਈ ਕਿ ਕਿਉਂਕਿ ਜੌਬ ਤੇ ਰਹਿੰਦੇ ਸਾਰਾ ਦਿਨ, ਇਹਨਾਂ ਲਈ ਕੋਈ ਤੁਸੀਂ ਸਕੀਮ ਨਵੀਂ ਸ਼ੁਰੂ ਕਰ ਰਹੇ ਜੀ ਸਰ?
ਅਹ ਇੱਕ ਜਿਵੇਂ ਮੈਂ ਪਹਿਲੇ ਦੱਸਿਆ ਸੀਗਾ, ਇਹ ਬਹੁਤ ਡਿਟੇਲ ਚ ਕਵਰ ਨਹੀਂ ਹੋਇਆ ਹੈ, ਕਿ ਅਸੀਂ ਸੋਲਾਂ ਸੌ ਪੋਸਟਾਂ ਪੰਜਾਬ ਸਰਕਾਰ ਨੇ ਨਵੀਆਂ ਡਿਸਟ੍ਰਿਕਟ ਪੁਲਿਸ ਕਾਡਰ ਦੇ ਵਿੱਚ ਕ੍ਰੀਏਟ ਕਰਨ ਦੀ ਮਨਜ਼ੂਰੀ ਸਾਨੂੰ ਦਿੱਤੀ ਹੈਗੀ, ਜਿਸ ਦੇ ਵਿੱਚ ਡੇਢ ਸੌ ਇੰਸਪੈਕਟਰ, ਸਾਢੇ ਚਾਰ ਸੌ ਸਬ ਇੰਸਪੈਕਟਰ ਤੇ ਇੱਕ ਹਜ਼ਾਰ ਏਐਸਆਈ ਦੀ ਪੋਸਟਾਂ ਨਵੀਆਂ ਕ੍ਰੀਏਟ ਹੋ ਰਹੀਆਂ।
ਜੀ।
ਇਹਨਾਂ ਕਰਕੇ ਇਹ ਜਿਹੜੀ ਇਹ ਸਾਰੀ ਦੀ ਸਾਰੀ hundred percent through promotion filled up ਕਰੀਏ ਜਾਣਗੀ ਤੇ ਇਸ ਸਾਲ ਦੇ ਅਗਲੇ ਸਾਲ ਦੇ ਮਾਰਚ ਤੱਕ, ਕਿਉਂਕਿ ਪ੍ਰਮੋਸ਼ਨਲ ਕੋਰਸਸ ਵੀ ਸਾਨੂੰ ਵੱਡੇ ਪੱਧਰ ਤੇ ਚਲਾਣੇ ਪੈਣਗੇ, ਤੇ ਇਹ ਅ, ਜਿਹੜੇ ਕਾਂਸਟੇਬਲ ਸਾਡੇ ਭਰਤੀ ਹੋਣਗੇ ਉਹ ਸੋਲਾਂ ਸੌ ਐਕਸਟਰਾ ਹੋ ਜਾਣਗੇ। ਅਗਲੇ ਹਰ ਸਾਲ ਅਸੀਂ ਅਠਾਰਾਂ ਸੌ ਪੋਸਟਾਂ ਭਰਦੇ ਹਾਂ, ਸੋ ਨੈਕਸਟ ਈਅਰ ਚੌਂਤੀ ਸੌ ਕਾਂਸਟੇਬਲ ਰਿਕਰੂਟ ਹੋਣਗੇ, ਪਲੱਸ ਇਹ ਸੋਲਾਂ ਸੌ ਸਾਡੇ ਜਿਹੜੇ ਆਫੀਸਰਸ ਪ੍ਰਮੋਟ ਹੋਣਗੇ।
ਡੀ
ਇਸ ਤੋਂ ਇਹਨਾਂ ਦੀ ਸਟੈਗਨੇਸ਼ਨ ਜਿਹੜੀ ਘਟੂਗੀ, ਪ੍ਰਮੋਸ਼ਨਲ ਪ੍ਰੋਸਪੈਕਟਸ ਵਧਣਗੇ ਤੇ ਵਰਕਲੋਡ ਜਿਹੜਾ ਹੈਗਾ ਉਹ ਇਕੁਅਲੀ ਡਿਸਟ੍ਰੀਬਿਊਟ ਹੋਊਗਾ।
ਡੀਆਈਜੀ ਸਾਹਿਬ, ਇੱਕ ਤੁਸੀਂ ਅ, ਜ਼ਿਕਰ ਕੀਤਾ ਸਟਾਰਟਿੰਗ ਦੇ ਉੱਤੇ ਕੋਈ ਆਪਰੇਸ਼ਨ ਸਿੰਦੂਰ ਦਾ, ਉਹ ਥੋੜਾ ਬਰੀਫ ਕਰ ਦਿਓ ਕੀ ਸਿਸਟਮ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਕੋਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਲੋਕ ਥੋੜੇ ਸੁਚੇਤ ਹੋ ਜਾਣ, ਕਈ
ਦੇਖੋ ਜੀ, ਪਾਕ
ਕਿਸ ਟਾਈਪ ਦੀ ਹਿੰਦੂ ਹੈ ਸਰ?
ਵਾਰ ਬੈਗਸ ਮਿਲ ਜਾਂਦੇ ਆ ਜੀ।
ਪਾਕਿਸਤਾਨ ਦੀ ਹਮੇਸ਼ਾ ਤੋਂ ਕੋਸ਼ਿਸ਼ ਰਹੀ ਹੈ, ਜਿਵੇਂ ਅਮ, ਅ, ਅਸੀਂ ਕਹਿੰਦੇ ਕਿ Pakistan is trying to bleed India by a thousand cuts. So ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਉਰੇ ਨਸ਼ਾ ਭੇਜ ਕੇ ਜਾਂ ਛੋਟੇ ਵੈਪਨਸ ਭੇਜ ਕੇ। ਪਾਕਿਸਤਾਨ ਇੰਟੈਲੀਜੈਂਸ ਆਫੀਸਰਸ ਜਿਹੜੇ ਪੀਆਈਓ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ, ਉਹ ਸਿੱਧੇ ਤੌਰ ਤੇ ਆਪਣੇ ਕੰਟੈਕਟਸ ਨੂੰ ਟੈਲੀਫੋਨ ਕਰਦੇ ਹੈ। ਤਾਂ ਹੀ ਤੁਸੀਂ ਐਸਪੀਓਨੇਜ ਦੀ ਜਿਹੜੀ ਘਟਨਾਵਾਂ 'ਚ ਜਿਹੜੀ ਇਨਕਰੀਜ਼ ਦੇਖੀ ਹੈ। ਸੋ ਪਾਕਿਸਤਾਨ ਦੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਦੇ ਵਿੱਚ, ਸਾਡੇ ਸੂਬੇ ਦੇ ਵਿੱਚ ਡਿਸਟਰਬੈਂਸਸ ਫੈਲਾਈਆਂ ਜਾਣ, ਅ, ਇੱਥੇ ਇਨਸੀਡੈਂਟਸ ਕੀਤੇ ਜਾਣ, ਬਟ ਪੰਜਾਬ ਪੁਲਿਸ ਪੂਰੀ ਤਰ੍ਹਾਂ ਅਲਰਟ ਹੈ, ਸਗਜ ਹੈ ਤੇ ਅਸੀਂ ਉਹਨਾਂ ਦੇ ਨਾਪਾਕ ਇਰਾਦਿਆਂ ਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ।
ਤਾਂ ਸਰ, ਅੰਮ੍ਰਿਤਸਰ ਦੇ ਵਿੱਚ ਦੋ ਗੈਂਗਵਾਰਾਂ ਹੋਈਆਂ ਨੇ, ਤਾਂ ਕੀ ਸਮਝਦੇ ਹੋ ਜੇਲ੍ਹ ਦੇ ਵਿੱਚ ਬੰਦ ਬੈਠੇ ਗੈਂਗਸਟਰਾਂ ਦੇ ਵੱਲੋਂ ਜ਼ਿੰਮੇਵਾਰੀ ਲਿੱਤੀ ਜਾ ਰਹੀ ਹੈ ਜੀ ਇਹਦੀ?
ਉਹ ਜਿਹੜਾ ਵੀ ਜ਼ਿੰਮੇਵਾਰ ਹੈ ਉਸ ਦੇ ਖਿਲਾਫ ਸਖਤ ਐਕਸ਼ਨ ਹੋਊਗਾ ਤੇ ਤੁਸੀਂ ਆਉਣ ਆਉਣ ਵਾਲੇ ਦਿਨਾਂ 'ਚ ਦੇਖੋਗੇ ਸਖਤ ਸਖਤਾਈ ਦਾ action.
Sir, no doubt commissionerate police ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ ਵਾ ਔਰ ਹਥਿਆਰ ਵੀ ਰਿਕਵਰੀ ਹੋ ਰਹੀ ਹੈ, ਹੈਰੋਇਨ ਵੀ ਰਿਕਵਰੀ ਹੋ ਰਹੀ ਹੈ, ਬਟ ਜੋ ਜਿੱਦਾਂ ਬਾਹਰ ਦੇਸ਼ਾਂ ਦੇ ਵਿੱਚ ਬੈਠੇ ਆ ਗੈਂਗਸਟਰ ਲਾ ਲਓ ਜਾਂ ਖਾਲਿਸਤਾਨੀ ਆਤੰਕਵਾਦੀ, ਉਹ ਕੁਝ ਜਿਹੜੇ ਅ, ਬੰਦੇ ਫੜੇ ਗਏ ਆ, ਉਹਨਾਂ ਦੇ ਪੁਰਾ- ਪੁਰਾਣੇ ਕੋਈ ਮਾਮਲੇ ਨਹੀਂ ਹੁੰਦੇ ਆ, ਜਿੱਦਾਂ ਉਹ ਉਹਨਾਂ ਦੇ ਗੱਲਾਂ ਦੇ ਵਿੱਚ ਆ ਰਹੇ ਨੇ, ਤੇ ਉਹਨਾਂ ਦਾ ਯੂਥ ਵਾਸਤੇ ਤੁਹਾਡਾ ਕੀ ਮੈਸੇਜ ਹੈਗਾ ਕਿ ਹਾਂ ਕਿ ਇਹਨਾਂ ਦੇ ਗੱਲਾਂ ਵਿੱਚ ਨਾ ਆਓ ਤੇ ਤੁਸੀਂ ਨਾ ਹੀ ਤਸਕਰੀ ਕਰੋ ਜਾਂ ਇੱਦਾਂ ਕੁਝ ਕੋਈ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਯੂਥ ਨੂੰ ਮੈਂ ਅਪੀਲ ਕਰਾਂਗਾ ਕਿ ਇਹ ਤੁਹਾਨੂੰ ਗੁੰਮਰਾਹ ਕਰ ਰਹੇ ਹੈਗੇ, ਇਹ ਤੇ ਬੰਦੇ ਆਪ ਬਾਹਰ ਬੈਠੇ ਹੈ ਤੇ ਤੁਹਾਡਾ ਫਿਊਚਰ ਖਰਾਬ ਕਰ ਰਹੇ ਹੈ। ਯੂਥ ਨੂੰ ਕ੍ਰਾਈਮ ਤੋਂ ਦੂਰ ਰਹਿਣਾ ਚਾਹੀਦਾ, ਲਾਅ ਅਬਾਈਡਿੰਗ ਤਰੀਕੇ ਨਾਲ ਆਪਣਾ ਜਿਹੜਾ ਧਿਆਨ ਹੈਗਾ EMPLOYMENT ਵੱਲ, ਡਿਵੈਲਪਮੈਂਟ ਵੱਲ ਕਰਨਾ ਚਾਹੀਦਾ। ਤੇ ਮੈਂ ਯੂਥ ਨੂੰ ਅਪੀਲ ਕਰਾਂਗਾ, ਸਾਡੀ ਵੈਸੇ ਕੋਸ਼ਿਸ਼ ਵੀ ਹੁੰਦੀ ਹੈ, ਜਿੱਥੇ ਕਿਸੇ ਦਾ ਮਾਈਨਰ ਰੋਲ ਹੁੰਦਾ ਹੈ, ਕਿ ਅਸੀਂ ਅਸੀਂ ਚਾਹਾਂਗੇ ਕਿ ਉਹਨਾਂ ਨੂੰ ਮੇਨ ਸਟ੍ਰੀਮ 'ਚ ਲੈ ਕੇ ਆਓ। ਸੋ ਸਾਡੀ ਹਮੇਸ਼ਾ
ਸਰ ਤੁਸੀਂ ਇੱਕ
ਸਰ, ਇੱਕ ਜ਼ਿੰਮੇਵਾਰੀਆਂ
ਤੋਂ ਕੋਸ਼ਿਸ਼ ਰਹੀ।
ਸਰ, ਪਿਛਲੇ ਸਮੇਂ ਦੇ ਵਿੱਚ ਤੁਸੀਂ ਇੱਕ ਮਿੰਟ ਸਰ, ਅਹ ਇੱਕ ਐਲਾਨ ਕੀਤਾ ਸੀਗਾ ਕਿ ਜਿਹੜਾ ਹੈਰੋਇਨ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਕਿ ਜਿਹੜਾ ਵੱਧ ਰਿਕਵਰੀ ਕਰੇਗਾ, ਪੁਲਿਸ ਮੁਲਾਜ਼ਮਾਂ ਨੂੰ ਤੁਸੀਂ ਅਹ, ਜਿਹੜੇ ਆਈਓ ਨੇ ਇਹਨਾਂ ਨੂੰ ਇਨਾਮ ਦੇਵੋਗੇ ਜਾਂ ਵਾਜ਼ਿਬ।
ਜ਼ਿੰਮੇਵਾਰੀਆਂ
ਤਾਂ ਉਸ ਤੋਂ ਬਾਅਦ ਸਰ, ਰਿਜ਼ਲਟ ਨੂੰ ਲੈ ਕੇ ਕਿਵੇਂ ਦੇ ਤੁਹਾਨੂੰ ਪੋਜ਼ਿਟਿਵ ਰਿਜ਼ਲਟ ਮਿਲੇ ਨੇ? ਕਿਉਂਕਿ ਮੈਂ ਜਿਸੇ ਬਾਰਡਰ ਏਰੀਆ ਕਾਫੀ ਰਿਕਵਰੀ ਹੋਈ ਹੈ।
ਨਹੀਂ, ਹਜੇ ਉਹ ਸਰਕਾਰ ਦੀ ਪਾਲਿਸੀ ਨੋਟੀਫਾਈ ਹੋ ਗਈ ਹੈ ਤੇ ਅ, ਹਜੇ ਅਸੀਂ ਰਿਵਾਰਡਸ ਦੇਣੇ ਸ਼ੁਰੂ ਨਹੀਂ ਕੀਤੇ ਕਿ ਅ, ਸਾਨੂੰ ਛੇਤੀ ਫੰਡਸ ਆ ਜਾਣਗੇ ਤੇ ਬਹੁਤ ਛੇਤੀ ਅਸੀਂ ਕਮਿਟਡ ਹੈਗੇ ਕਿ ਜਿਹੜੇ ਸਾਡੇ ਮੁਲਾਜ਼ਮ ਚੰਗਾ ਕੰਮ ਕਰਨਗੇ, ਉਹਨਾਂ ਨੂੰ ਰਿਵਾਰਡਸ ਮਿਲਣਗੇ।
ਸਰ, ਇੱਕ ਘਟਨਾ।
ਉਹ ਪਾਲਿਸੀ ਪੰਜਾਬ।